ਲੰਮਾ ਸਮਾਂ ਰਾਜ ਕਰਨਾ, ਸਭ ਨੂੰ ਮੁਸਲਮਾਨ ਬਣਾਓ। ਫਿਰ ਸਾਡੇ ਗੁਰੂਆਂ ਨੇ ਕੀ ਕੀਤਾ? ਸਾਡੇ ਗੁਰੂ ਸਾਹਿਬਾਨ ਕਹਿੰਦੇ ਇਹ ਕੰਮ ਨਹੀਂ ਹੋ ਸਕਦਾ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਵੀ ਬਾਬਰ, ਤੂੰ ਜਾਬਰ ਕਰ ਰਿਹਾ, ਤੂੰ ਜ਼ਬਰ ਕਰ ਰਿਹਾ, ਇਹ ਤੂੰ ਗਲਤ ਕੰਮ ਕਰ ਰਿਹਾ। ਇੱਥੋਂ ਬੇਬੇ ਜਿਹੜੇ ਪੰਜਾਬ ਦੇ ਵਿੱਚ ਪਖੰਡੀ ਬਾਬੇ ਬਣੇ ਬੈਠੇ ਨੇ, ਤੁਸੀਂ ਉਹਦੀ ਵੀ ਪਛਾਣ ਕਰਨੀ ਕਿ ਜਿਹੜੇ ਪਖੰਡੀ ਬਾਬਿਆਂ ਦੇ ਅਸੀਂ ਜਾ ਕੇ ਪੈਰਾਂ ਦੇ ਵਿੱਚ ਡਿੱਗੀ ਜਾਂਦੇ ਆ, ਇਹ ਗੱਲਾਂ ਲੀਡਰਾਂ ਨੇ ਨਹੀਂ ਬੋਲਣੀਆਂ, ਉਹਨਾਂ ਨੇ ਵੋਟਾਂ ਲੈਣੀਆਂ ਨੇ। ਪਖੰਡੀ ਪਖੰਡੀ ਬਾਬੇ ਤੇ ਅਸਲੀ ਬਾਬੇ 'ਚ ਫਰਕ ਕੀ ਹੈ, ਤੁਹਾਨੂੰ ਉਹ ਦੱਸ ਦਿੰਦਾ। ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ। ਦਸਵੇਂ ਪਾਤਸ਼ਾਹ ਤੱਕ ਲੜਾਈ ਕਿਹੜੇ ਨਾਲ ਰਹੀ? ਜ਼ੁਲਮ ਨਾਲ ਰਹੀ, ਲੜਾਈ ਰਾਜਗੱਦੀ ਨਾਲ ਰਹੀ। ਫਿਰ ਇਸ ਤੋਂ ਬਾਅਦ ਸਾਡੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬੈਠੇ, ਚਾਂਦਨੀ ਚੌਂਕ ਦੇ ਵਿੱਚ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਕਟਾਇਆ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਨੇ ਸਾਰਾ ਸਰਬੰਸ ਵਾਰਿਆ, ਚਾਰ ਬੱਚੇ ਵਾਰੇ, ਮਾਂ ਵਾਰੀ, ਆਪ ਵਾਰਿਆ, ਪਿਓ ਵਾਰਿਆ, ਸੱਤ ਵਾਰੇ, ਸੱਤ ਵਾਰੇ, ਸੱਤ ਜ਼ੁਲਮ ਦੇ ਖਿਲਾਫ ਵਾਰੇ।